ਅੱਜ ਸੰਤ ਕਲੇਰ ਕੈਥਲਿਕ ਚਰਚ ਦੀਨਾਨਗਰ ਵਿੱਚ ਚਰਚ ਦੀ 25 ਸਾਲਾਂ ਸਿਲਵਰ ਜੁਬਲੀ ਮਨਾਈ ਗਈ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਜਲੰਧਰ ਡਾਇਸਿਸ ਦੇ ਬਿਸ਼ਪ ਜਾਰਜ ਸੁਬਾਸਟੀਅਨ ਸ਼ਾਮਲ ਹੋਏ। ਬਿਸ਼ਪ ਨੇ ਦੀਨਾਨਗਰ ਦੀ ਅਮਨ, ਸ਼ਾਂਤੀ ਅਤੇ ਆਪਸੀ ਭਾਈਚਾਰੇ ਦੇ ਲਈ ਪਵਿੱਤਰ ਬਾਈਬਲ ਦਾ ਪ੍ਰਚਾਰ ਕੀਤਾ। ਪੱਤਰਕਾਰ ਜਤਿੰਦਰ ਸੋਢੀ ਦੀ ਗੁਰਦਾਸਪੁਰ ਤੋਂ ਖਾਸ ਰਿਪੋਰਟ।
ਅੱਜ ਬੜੀ ਖੁਸ਼ੀ ਦੇ ਨਾਲ ਇੱਥੇ ਦੀਨਾਨਗਰ ਪਹੁੰਚਿਆ ਹੈ, ਜੋ ਸੰਤ ਕਲਾਰਾ ਦੇ ਨਾਮ ਦੇ ਸਮਰਪਿਤ ਗਿਰਜਾ ਘਰ ਹੈ, ਜਿਸ ਦੀ 25 ਸਾਲ ਦੀ ਜੁਬਲੀ ਮਨਾ ਰਿਹਾ ਹੈ। ਅਤੇ ਇਸ ਜੁਬਲੀ ਦੇ ਜਸ਼ਨ ਤੇ ਬਹੁਤ ਬੜੀ ਖੁਸ਼ੀ ਦੇ ਨਾਲ ਇੱਥੇ ਕੁਝ ਬੱਚੇ ਪ੍ਰਭੂ ਨੂੰ ਸਵੀਕਾਰ ਕਰਨਗੇ, ਸਾਕਰਾਮੰਦਾਂ ਨੂੰ ਸਵੀਕਾਰ ਕਰਨਗੇ ਤੇ ਇੱਧਰ ਦੇ ਫਾਦਰ ਜੀ, ਇਲਾਕੇ ਦੇ ਇੰਚਾਰਜ ਫਾਦਰ ਵਿਨੋਦ ਤੇ ਬਾਕੀ ਪਿਲਾਰ ਫਾਦਰਸ ਤੇ ਜੋ FCC ਜਮਾਤ ਦੀਆਂ ਸਿਸਟਰਾਂ, ਜਿਨ੍ਹਾਂ ਦਾ ਵੀ ਅੱਜ ਤਿਉਹਾਰ ਹੈ, ਅਸੀਂ ਉਹਨਾਂ ਸਭ ਨੂੰ ਵਧਾਈ ਦਿੰਦੇ ਹਾਂ, ਜੂਬਲੀ ਦੀਆਂ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਇਲਾਕੇ ਦੇ ਸਾਰੇ ਬਜ਼ੁਰਗਾਂ, ਨੌਜਵਾਨ ਬੱਚੇ, ਇਹਨਾਂ ਸਾਰਿਆਂ ਨੂੰ ਇਸ ਜੂਬਲੀ ਦੇ ਮੌਕੇ ਤੇ ਵਧਾਈ ਦਿੰਦੇ ਹਾਂ। ਸੰਤਨੀ ਕਲਾਰਾ ਪ੍ਰਭੂ ਯੀਸ਼ੂ ਮਸੀਹ ਦੇ ਪਿਆਰ ਦੀ ਖਾਤਰ ਆਪਣੇ ਜੀਵਨ ਸਮਰਪਣ ਕੀਤੀ ਅਤੇ ਪਾਕ ਸ਼ਰਾਕਤ ਵਿੱਚ ਪ੍ਰਭੂ ਯੀਸ਼ੂ ਦੀ ਆਰਾਧਨਾ ਕਰਦੇ ਹੋਏ ਬੁਰਾਈ ਦੇ ਖਿਲਾਫ ਲੜਨ ਦੇ ਵਿੱਚ ਉਹ ਬਹੁਤ ਹੀ ਕਾਮਯਾਬੀ ਹਾਸਲ ਕੀਤੀ। ਉਹਨਾਂ ਦੇ ਨਕਸ਼ੇ ਕਦਮ ਚੱਲ ਕੇ ਪ੍ਰਭੂ ਦੇ ਪਿਆਰ ਦੇ ਵਿੱਚ ਪ੍ਰਭੂ ਯੀਸ਼ੂ ਦੀ ਮੌਜੂਦਗੀ ਪਾਕ ਸ਼ਰਾਕਤ ਵਿੱਚ ਸਵੀਕਾਰ ਕਰਦੇ, ਅਨੁਭਵ ਕਰਦੇ, ਬੁਰਾਈ ਦੇ ਖਿਲਾਫ ਲੜ ਕੇ ਖੁਦਾ ਦੇ ਪਿਆਰੇ ਬੱਚਿਆਂ ਬਣਨ ਦੇ ਲਈ ਇਹ ਤਿਉਹਾਰ ਸਾਨੂੰ ਇਸ਼ਾਰਾ ਦਿੰਦਾ। ਤੇ ਮੈਂ ਉਮੀਦ ਰੱਖਦਾ ਹਾਂ, ਪ੍ਰਾਰਥਨਾ ਕਰਦਾ ਹਾਂ ਕਿ ਪ੍ਰਭੂ ਸਾਡੇ ਤੇ ਦਇਆ ਕਰੇ ਅਤੇ ਆਪਣੀ ਕਿਰਪਾ ਫਜ਼ਲ ਨਾਲ ਸਾਰਿਆਂ ਨੂੰ ਭਰਪੂਰ ਕਰੇ। ਤੇ ਇੱਕ ਹੋਰ ਵਾਰੀ ਸਾਰਿਆਂ ਨੂੰ ਅੱਜ ਦੀ ਇਸ ਜਸ਼ਨ ਦੀਆਂ ਲੱਖ ਲੱਖ ਵਧਾਈ ਦਿੰਦੇ ਹਾਂ।
ਮੈਂ Father Vinod Ba, Pilar Fathers, working in Saint Clare Catholic Church, Dinanagar. ਅੱਜ ਮੈਂ ਬਹੁਤ ਹੀ ਖੁਸ਼ ਹਾਂ ਕਿਉਂਕਿ ਅੱਜ ਅਸੀਂ 25 ਸਾਲਾਂ ਦੀ ਵਰ੍ਹੇਗੰਢ ਇਸ ਚਰਚ ਦਾ ਅਸੀਂ ਮਨਾ ਰਹੇ ਹਾਂ ਅਤੇ ਨਾਲ ਨਾਲ ਸੇਂਟ ਕਲੇਰ ਚਰਚ ਦਾ ਈਦ ਵੀ ਮਨਾ ਰਹੇ ਹਾਂ। ਤੋ ਇਸ ਮੌਕੇ ਤੋਂ ਅਤੀ ਸਤਿਕਾਰਯੋਗ ਬਿਸ਼ਪ ਸਾਹਿਬ ਜਲੰਧਰ ਤੋਂ ਆਏ ਹਾਂ। ਪਹਿਲੀ ਵਾਰ ਨਯਾ ਬਿਸ਼ਪ ਬਣ ਕੇ ਅੱਜ ਸਾਡੇ ਕਲੀਸਿਆ ਵਿੱਚ ਆਏ ਹਾਂ। ਤੋ ਅਸੀਂ ਸਾਰੇ ਕਲੀਸਿਆ ਦੇ ਮੈਂਬਰ ਬਹੁਤ ਹੀ ਖੁਸ਼ ਹਾਂ, ਕਿਉਂਕਿ ਇਸ ਮੌਕੇ ਤੋਂ ਬਿਸ਼ਪ ਸਵਾਮੀ ਦੇ ਆਉਣ ਤੋਂ ਸਾਡਾ ਕਲੀਸਿਆ ਅਤੇ ਸਾਰੇ ਮੈਂਬਰ ਨੂੰ ਅੱਜ ਉਹਨਾਂ ਦੇ ਹਾਜ਼ਰ ਤੋਂ ਖੁਦਾ ਦੀ ਬਰਕਤ ਮਿਲ ਰਹਾ ਹੈ। ਇਸ ਕਰਕੇ ਅਸੀਂ ਬਹੁਤ ਹੀ ਖੁਸ਼ ਹਾਂ ਅਤੇ ਮੈਂ ਉਮੀਦ ਕਰਦਾ ਹਾਂ ਕਿ ਅਸੀਂ ਸਾਰੇ ਅੱਜ ਦੇ ਦਿਨ ਖੁਦਾ ਦੀ ਬਰਕਤ ਮਿਲੇ ਅਤੇ ਬਿਸ਼ਪ ਸਵਾਮੀ ਸਾਡੇ ਲਈ ਦੁਆ ਕਰੇਂਗੇ। ਤੋ ਮੈਂ ਇਹੀ ਦੋ ਸ਼ਬਦ ਨਾਲ ਆਪਣਾ ਸ਼ਬਦ ਅੰਤ ਕਰਤਾ ਹਾਂ। ਧੰਨਵਾਦ ਜੀ।
ਅੱਜ ਦੀਨਾਨਗਰ ਦੇ ਮਸੀਹ ਲੋਕਾਂ ਦੇ ਲਈ ਬਹੁਤ ਖੁਸ਼ੀ ਦਾ ਦਿਹਾੜਾ ਹੈ, ਜਦੋਂ ਕਿ ਉਹ 25 ਸਾਲ ਦਾ ਜੁਬਲੀ ਮਨਾਉਣ ਦੇ, ਉਹਦੇ ਨਾਲ ਨਾਲ ਸੰਤਨੀ ਕਲੇਰ, ਜਿਸ ਦੇ ਨਾਂ ਤੇ ਪੈਰਿਸ਼ ਇਹ ਚਰਚ, ਇਹ ਇਲਾਕਾ ਬਣਿਆ, ਇਹ ਖੁਸ਼ੀ ਨੂੰ ਵਧਾਉਣ ਦੇ ਲਈ ਅਤੇ ਸਾਕਰਾਮੈਂਟਾਂ ਅੱਜ ਦੇ ਦਿਨ ਦੇਣ ਦੇ ਲਈ ਸਾਡੇ ਨਵੇਂ ਬਣੇ ਬਿਸ਼ਪ ਜੋ ਸਬਾਸਟਨ ਵੀ ਇੱਥੇ ਪਹੁੰਚੇ, ਜਿਸ ਦੇ ਨਾਲ ਪੂਰਾ ਪੈਰਿਸ਼ ਗੂੰਜ ਉੱਠਿਆ ਹੈ ਕਿ ਖੁਦਾਵੰਦ ਯਿਸੂ ਮਸੀਹ ਦਾ ਬਰਕਤ ਅੱਜ ਸਾਰਿਆਂ ਨੂੰ ਇਲਾਕੇ ਦੇ, ਖਾਸ ਕਰਕੇ ਬੱਚਿਆਂ ਨੂੰ ਦੇ ਰਹੇ ਸਾਕਰਾਮੈਂਟਾਂ ਦੇ ਰਾਹੀਂ। ਇਸ ਦੇ ਨਾਲ ਨਾਲ ਵਿਸ਼ਵਾਸੀਆਂ ਦਾ ਵੀ ਵਿਸ਼ਵਾਸ ਦਾ ਪ੍ਰਗਟਾਵਾ ਦਾ ਦਿਨ ਹੈ ਅੱਜ, ਕਿ ਉਹਨਾਂ ਨੇ ਸਾਰੇ ਇਕੱਠੇ ਮਿਲ ਕੇ, ਜੁਲ ਕੇ ਬਿਸ਼ਪ ਸਾਹਿਬ ਦਾ ਸਵਾਗਤ ਕੀਤਾ, ਜੋ ਈਮਾਨ ਦਾ ਪ੍ਰਗਟਾਵਾ ਹੈ। ਉਹਦੇ ਨਾਲ ਨਾਲ ਸਾਰੇ ਲੋਕ ਵੀ। ਇਸ ਲਈ ਮੈਂ ਇਹ ਇਲਾਕੇ ਦੇ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਜੁਬਲੀ ਦਾ। ਨਾਲੇ ਪ੍ਰਾਰਥਨਾ ਹੈ ਸੰਤਨੀ ਕਲੇਰ ਦੇ ਅੱਗੇ ਕਿ ਸੰਤਨੀ ਕਲੇਰ ਇਹਨਾਂ ਨੂੰ ਖਾਸ ਬਰਕਤਾਂ ਬਖਸ਼ੇ, ਖਾਸ ਕਰਕੇ ਪਾਕ ਯੂਕਰਿਸਤ ਨਾਲ ਜੁੜੇ ਰਹਿ ਕੇ ਪਾਕ ਸ਼ਰਾਕਤ, ਪਾਕ ਯੂਕਰਿਸਤ ਤੋਂ ਸ਼ਕਤੀ ਹਾਸਲ ਕਰਕੇ ਰਹਿਣ ਦੇ ਲਈ ਸੰਤਨੀ ਦੇ ਰਾਹੀਂ ਪ੍ਰਭੂ ਯਿਸੂ ਇਹਨਾਂ ਨੂੰ ਕਿਰਪਾ ਬਖਸ਼ੇ। Thank you.
ਹਾਂਜੀ, ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਸਾਡੇ ਜਲੰਧਰ ਡਾਇਸਸ ਦੇ ਨਵ ਨਿਯੁਕਤ ਰੈਵਰੈਂਡ ਬਿਸ਼ਪ ਜੋ ਸਬਸਟੀਨ ਜੀ ਸਾਡੇ ਚਰਚ ਵਿੱਚ ਆਏ ਨੇ। ਸਾਡੇ ਚਰਚ ਦੀ ਅੱਜ ਸਿਲਵਰ ਜੁਬਲੀ ਆ। ਸੋ ਸਾਡੀ ਇਸ ਖੁਸ਼ੀ ਨੂੰ ਸਾਡੇ ਨਾਲ ਸਾਂਝਾ ਕਰਨ ਲਈ ਆਏ ਆ। ਮੈਂ ਆਪਣੇ ਮਾਨਯੋਗ ਫਾਦਰ ਵਿਨੋਦ ਜੀ ਵੱਲੋਂ, ਆਪਣੇ ਸਿਸਟਰ ਸਾਹਿਬਾਨ ਵੱਲੋਂ ਅਤੇ ਚਰਚ ਦੇ ਬਹੁਤ ਜੀ ਅਤੇ ਪੂਰੀ ਕਲੀਸਿਆ ਵੱਲੋਂ ਆਪਣੇ ਬਿਸ਼ਪ ਸਾਹਿਬ ਜੀ ਦਾ ਧੰਨਵਾਦ ਕਰਦਾ ਹਾਂ ਕਿ ਉਹ ਆਪਣਾ ਅਤੀ ਕੀਮਤੀ ਸਮਾਂ ਕੱਢ ਕੇ ਅੱਜ ਸਾਡੇ ਚਰਚ ਵਿੱਚ ਆਏ। ਧੰਨਵਾਦ।
ਭਾਰੀ ਜਿਹੜਾ ਇਕੱਠ
ਹਾਂਜੀ, ਇਹ ਜਿਹੜਾ ਇਕੱਠ ਆ, ਬਹੁਤ ਵੱਡਾ ਇਕੱਠ ਆ। ਇਸ ਤੋਂ ਪਤਾ ਲੱਗਦਾ ਹੈ ਕਿ ਜਿਹੜੀ ਆ ਮਸੀਹ ਕੌਮ ਆ, ਮਸੀਹ ਸੰਗਤ ਹੈ ਜਿਹੜੀ, ਉਹ ਕਾਫੀ ਜੋਰਾਂ ਸ਼ੋਰਾਂ ਦੇ ਨਾਲ ਮਸੀਹ ਜਿਹੜਾ ਤਿਉਹਾਰ ਮਨਾਉਣ 'ਚ ਆਪਣਾ ਉਤਸ਼ਾਹ ਦਿਖਾਉਂਦੀ ਹੈ।
ਕੈਥੋਲਿਕ ਕਲੀਸਿਆ ਨੂੰ ਕੀ ਮੈਸੇਜ ਆ?
ਹਾਂ, ਕੈਥੋਲਿਕ ਕਲੀਸਿਆ ਇਹੀ ਮੈਸੇਜ ਹੈ ਕਿ ਜਿਹੜੀ ਇੱਕ ਸਿਯੋਨ ਪਹਾੜ ਦੀ ਤਰ੍ਹਾਂ, ਮਜ਼ਬੂਤ ਪਹਾੜ ਦੀ ਤਰ੍ਹਾਂ ਕਲੀਸਿਆ ਆ, ਕਿ ਇਹ ਇਸ ਤਰ੍ਹਾਂ ਹੀ ਮਜ਼ਬੂਤ ਰਹੇਗੀ, ਕਿਉਂਕਿ ਬਿਸ਼ਪ ਸਾਹਿਬ, ਪੋਪ ਸਾਹਿਬ ਅਤੇ ਫਾਦਰ ਸਾਹਿਬਾਨ ਲਗਾਤਾਰ ਕਲੀਸਿਆ ਦੇ ਵਿਸ਼ਵਾਸ ਦੇ ਮਜ਼ਬੂਤੀ ਦੇ ਲਈ ਦੁਆ ਕਰਦੇ ਰਹਿੰਦੇ ਹਨ।